ਆ ਕਾਲੀ ਲੈ ਦੇਖੀ ਕੀ ਆ।
ਸਮਾਨ ਹੈ ਵੀਰੇ ਯਾਰ, ਸਮਾਨ ਲਾਉਣਾ ਮੈਂ ਵੀਰੇ, ਮੈਂ ਕਿਹੜਾ ਲਾਉਣਾ ਯਾਰ ਵੀਰੇ।
ਮਾਰਨ ਵਾਲਾ ਕੰਮ ਨਹੀਂ ਹੈ।
ਸਮਾਨ ਲਈ ਫਿਰਦਾ।
ਮੋਟਰਸਾਈਕਲ ਸਾਈਡ ਤੇ ਕਰੋ ਪੁੱਤ, ਕਿਹਦੇ ਨੇ ਰਾਹ 'ਚ ਡਿੱਕਾ ਲੱਗਿਆ, ਮੋਟਰਸਾਈਕਲ ਸਾਈਡ ਤੇ ਕਰੋ।
ਆ ਲਈ ਫਿਰਦਾ।
ਵੇਚਦਾ ਯਾਰ, ਵੇਚਦਾ।
ਵੇਚਦਾ ਵਾਏ ਬਲੇਡ ਬਲੂਡ ਚ ਲਈ ਫਿਰਦਾ। ਆਉ ਕੀ ਆ ਕੀ ਆ?
ਇਹ ਵੀ ਚਿੱਟਾ।
ਇਹ ਦੋ ਡੱਬੀਆਂ ਫੜਾਓ।
ਆ ਖੜਾ ਹੀ ਆ ਵੀ ਬਣਾਈ ਲੱਗੀ ਆ, ਵੀਡੀਓ ਬਣਾ ਲਾ ਦੇਖ।
ਵੀਰੇ ਪੀਣਾ ਯਾਰ, ਯਾਰ ਵੀਡੀਓ ਨਾ ਪਾਏ
ਵੇਚਦਾ ਬਾਬਾ ਯਾਰ।
ਉਹ ਨਹੀਂ ਕੋਈ ਬਣਾਈ।
ਬਾਬਾ ਵੇਚਦਾ ਯਾਰ।
ਬਾਬਾ ਜੀ
ਆਹ ਡੱਬੀਆਂ ਦੇ ਵਿੱਚ ਘੱਟੋ ਘੱਟ ਆਪਣੇ ਮੀਂਹ ਵਾਂਗੂ ਪੈਣ ਲੱਗ
ਬਾਬਾ ਜੀ ਬੇਨਤੀ ਵੀਡੀਓ ਬਾਬਾ ਜੀ ਫੋਟੋ ਲੋਈ ਜਿੰਨਾ ਮੈਂ ਵੀਡੀਓ
ਸੱਤ ਅੱਠ ਪੈਕਟ ਨੇ ਜੀ ਚਿੱਟੇ ਦੇ। ਇਹ ਨੌਜਵਾਨ ਚੋਰੀ ਦਾ ਮੋਟਰਸਾਈਕਲ ਲੈ ਕੇ ਇੱਕ ਕਲਾਹੀ ਦਾ
ਉਹ ਵੀਰੇ ਸਪਲੈਂਡਰ ਇੱਕ ਤਰ੍ਹਾਂ ਉਹ ਮੁੰਡੇ
ਆਹ ਮੁੰਡੇ ਦਾ ਮੋਟਰਸਾਈਕਲ ਸੀ, ਰਿਪੋਰਟ ਇਹਨੇ ਲਿਖਾਈ ਆ, ਚੋਰੀ ਕੀਤਾ। ਚੁੱਪ ਚੁੱਪ ਚੁੱਪ।
ਆਧਾਰ ਕਾਰਡ ਆ ਬਾਬੇ ਦਾ।
ਠੀਕ ਆ।
ਤੇ ਨੰਬਰ ਵੀਰੇ ਛੇ ਸੌ
ਦੂਏ ਨੰਬਰ ਤੇ ਇਹ ਨੌਜਵਾਨ ਸਾਨੂੰ ਨਹੀਂ ਪਤਾ ਚੋਰ ਚੱਕਾ, ਇਹ ਸਾਨੂੰ ਕਹਿ ਰਿਹਾ ਵੀ ਮੈਂ ਫਲਾਣਾ ਚਣਕੋਈਆਂ ਪਿੰਡ ਦਾ, ਜੱਗੀ ਸਰਪੰਚ ਸਾਡਾ ਮਿੱਤਰ ਆ ਚਣਕੋਈਆਂ ਦਾ, ਅਸੀਂ ਉਹਨਾਂ ਵੀ ਗੱਲ ਕਰਾਂਗੇ ਵੀ ਭਾਈ ਤੇਰੇ ਪਿੰਡ ਦਾ ਨੌਜਵਾਨ ਆ। ਇਹ ਸਾਡੇ ਪਿੰਡ ਕਈ ਦਿਨ ਦੀ ਵੀਡੀਓ ਆਈ ਆ ਵੀ ਇਹ ਨੌਜਵਾਨ ਮੋਟਰਸਾਈਕਲ ਚੋਰੀ ਕਰ ਰਿਹਾ। ਆਹ ਚਿੱਟੇ ਦੀਆਂ ਡੱਬੀਆਂ ਭਰੀਆਂ ਪਈਆਂ ਨੇ ਜੀ, ਦੋਏ ਡੱਬੀਆਂ ਚਿੱਟਾ ਕੁੜੀਆਂ ਦੇ ਵਿੱਚ ਪਾਇਆ ਹੋਇਆ, ਬਕਾਇਦਾ ਵੇਚਦਾ।